ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਤੋਹਫੇ ਆ ਜੀ, ਇੱਕ ਦਾ ਸੂਇਆ ਸਵਾਇਆ ਅੰਗ ਆ ਤੇ ਇੱਕ ਵੀਰੇ ਤੋਕੜ ਗੱਬਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਵੀਰੇ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ, ਤੇ ਜੇ ਕੋਈ ਚੈੱਕ ਪਾਸ ਨਗ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
98555 70184।
ਠੀਕ ਆ ਵੀਰੇ, ਅੱਜ ਦੋ ਨਗ ਆ ਜੀ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂਜੀ ਬਾਈ, ਇਹ ਦੋ ਨੇ। ਉਧਰ ਕਰ ਲੈਣੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਤੀਜਾ ਸੂਆ ਸੂਗੀ ਬਈ, ਦੂਜੇ ਲਈ ਗੱਭਣ ਆ ਇਹ, 4 ਮਹੀਨਿਆਂ ਦੀ।
ਹੁਣ ਦੂਜਾ ਸੂਈ ਹੈ, ਤੀਜੇ ਵਾਸਤੇ ਗੱਭਣ 4 ਮਹੀਨਿਆਂ ਦੀ ਜੀ।
ਤੀਜੇ ਲਈ ਗੱਭਣ ਆ, 4 ਮਹੀਨਿਆਂ ਦੀ।
ਦੁੱਧ ਕਿੰਨਾ ਤਿਆਰ ਆ?
12 ਕਿਲੋ ਦਾ ਤਿਆਰ ਹੈਗਾ ਬਈ, ਰੈਡੀ ਜਮਾ।
ਜੋਕ ਕੇ ਦੇ ਦਾਂਗੇ, ਥਣਾ ਦੀ ਗਾਰੰਟੀ ਆ।
ਥਣਾ ਦੀ ਡਨ ਆ ਬਈ, ਚਵਾਈ ਚੂਈ ਦਾ ਬਹੁਤ ਪੋਲੀ ਆ, ਠੰਡੀ ਸੀਲ ਬਹੁਤ ਐ, ਨਹੀਂ ਤੇ ਲੱਤ ਰੱਖ ਲਈ ਵੀ ਗਾਂਹ ਪਛਾਂ ਕਰੂਗੀ।
ਠੀਕ ਹੈ ਜੀ, ਬਾਕੀ ਠੀਕ ਹੈ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਤੋਰ ਕੇ ਦਿਖਾ ਦੀ ਵੀਰੇ। ਕੱਦ ਵਜਨ ਦੀ ਪੂਰੀ ਚੰਗੀ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣਾ ਦੇ ਸਾਈਜ਼ ਵੀ ਸੋਹਣੇ ਆ। 12 ਕਿਲੋ ਬਾਈ ਦੇ ਘਰੇ ਕੋਈ ਵੀਰ ਆਪਦਾ ਜੋਕ ਕੇ ਲੈ ਜੇ, 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਤੇ 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਤੇ ਉਹ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ।
ਲੈ
ਬਾਕੀ ਚੈੱਕ ਕਰ ਸਕਦੇ ਹੋ, ਥਣ ਟੌਪ ਦਾ, ਮਿਲਕ ਵੇਨ ਪੂਰੀ ਚੰਗੀ ਆਉਂਦੀ ਹੈ ਜੀ। ਕੱਦ ਬੈੱਡ ਵਾਲੀ ਆ, ਕੋਈ ਐ ਨਹੀਂ ਕਿ ਵੀਰੇ ਛੋਟੀ ਆ।
ਦੁੱਧ ਦਾ ਬਈ ਹੁਣ ਵੀ ਇਹ 15 ਕਿਲੋ ਕਰ ਜੂਗਾ। ਚਿੱਚੜ ਚੁੱਚੜ ਬਾਹਲੇ ਲੱਗੇ ਹੋਏ ਸੀ ਗੱਲ ਇਹ ਲਈ ਵੀ ਉਹੋ ਜਿਹੇ ਘਰੋਂ ਵੱਛੀ।
ਆ ਇਹਦੇ ਦਾ ਚਿਚੜਾਂ ਦੇ ਦਾਗ ਜੇ ਆ ਇਹ।
ਹਾਂ, ਚਿੱਚੜਾਂ ਦੇ ਬਈ ਆਦੇ ਬਹੁਤ ਮੇਦਾ ਜਿਹਾ ਲੱਗਿਆ ਵਾ, ਮੇਦਾ ਜਿਹਾ ਲੱਗਿਆ ਵਾ।
ਠੀਕ ਆ, ਚਿਚੜ ਚਿਚੜ ਬਾਦਲ ਮੇਦਾ ਜਿਹਾ ਲੱਗਿਆ ਵਾ, ਆਪਾਂ ਦਿਖਾ ਵੀ ਦਿੰਨੇ ਆ। ਠੀਕ ਆ,
ਦੁੱਧ ਦਾ ਸਾਂਭ ਸੰਭਾਲ ਜਿਹੜੀ 15 ਕਿਲੋ ਹੁਣ ਵੀ ਦੇ ਦੂਗੀ ਯਾਰ।
ਠੀਕ ਆ, ਚਲੋ 12 ਮੰਨ ਕੇ ਆਵੇ।
ਹਾਂ, ਹੁਣ 12 ਮੰਨ ਕੇ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਵੀਰੇ,
ਮੁੱਲ ਵੀਰੇ 52 ਕਰਦੇ ਆ, 50,000 ਰੁਪਏ ਦੀ ਦੇ ਦਾਂਗੇ।
ਹੋਜੂ ਮਾਨਤਾਨ ਜੀ।
ਹਾਂ, ਉਹ ਚੋਂ ਕਰਦਾ।
ਠੀਕ ਆ, 50,000 ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। 2 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਬਲੂਨ ਹੀ ਸੂਈ ਆ, ਹਜੇ ਦੋਂਦ ਦੇ ਚੱਕਦੀ ਹੈ, ਖੀਰੀ ਮੰਨ ਲੈ ਜਾਂ ਦੋਂਦੀ ਮੰਨ ਲੈ ਅਗਲਾ।
ਦੰਦੋ ਜੀ ਸਟਾਰਟ ਕੀਤੇ ਆ।
ਹਾਂ, ਸਟਾਰਟ ਹੀ ਕੀਤੀ।
ਕਦੋਂ ਸੂਈ ਆ ਵੀਰੇ?
ਇਹ ਪਰਸੋਂ ਦੀ ਸੂਈ ਆ ਵੀ, ਮਗਰ ਬੱਚਾ ਬੱਚੀ ਆ ਵੀ, ਬੱਚੀ ਵੀ ਟੌਪ ਕਲਾਸ ਹੀ ਆ ਮਗਰ, ਬਹੁਤ ਚੰਗੀ ਦੀ।
ਬੱਚਾ ਕੀ ਹੈ ਜੀ? ਬੱਚੀ ਬਾਹਲੀ ਚੰਗੀ ਹੈ ਜੀ, ਪਿੰਕ ਨੋਜ਼ ਵਾਲੀ ਬੱਚੀ ਆ। ਕੁਆਲਿਟੀ ਬੱਚੀ ਦਾ ਕੋਈ ਹੈਗਾ ਸੀਮਨ ਜੀ?
ਨਹੀਂ, ਸੀਮਨ ਦਾ ਵੀਰੇ ਆਪਾਂ ਐਵੇਂ ਕਹਿ ਦਈਏ ਕੋਈ ਰਿਕਾਰਡ ਨਹੀਂ ਆ।
ਠੀਕ ਆ, ਪਰ ਹੈ ਚੰਗੀ ਆ ਜੀ।
ਹੈ ਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਵੇ, ਫੇਸ ਫੂਸ ਬੱਚੀ ਦਾ ਵੀ ਬਹੁਤ ਚੰਗੀ।
ਲਓ ਪ੍ਰਿੰਟ ਪ੍ਰੁੰਟ ਪੂਰਾ ਆਪਦਾ ਵੀ ਚੰਗਾ ਤੇ ਮਗਰ ਬੱਚੇ ਦਾ ਵੀ ਚੰਗਾ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ।
ਇਹ ਵੀ ਠੰਡੀ ਸੀਲ ਪੂਰੀ ਆ ਬਈ, ਜਿਵੇਂ ਮਰਜੀ।
ਠੀਕ ਆ, ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ ਥਣ ਕੱਲਾ ਕੱਲਾ ਨਿਖੜਮ।
ਹਵਾਨੇ ਦੀ ਬਹੁਤ ਫਿਟਨੈਸ ਆ ਬਾਈ ਵੀ।
ਲਓ ਜੀ, ਚੈੱਕ ਕਰੋ ਬਿਊਟੀ।
ਦੇਖ ਸਕਦੇ ਹੋ ਤੁਸੀਂ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ।
ਬਾਕੀ ਇਹ ਬੱਛ ਹੀ ਹੈ ਬਈ, ਦੂਜੇ ਉਹਨਾਂ ਵੱਡੀਆਂ ਗਾਂਗਾਂ ਚ ਆਉਣ ਲੱਗ ਜਾਣੀ ਹੈ।
ਸਹੀ ਗੱਲ ਹੈ ਜੀ, ਹਜੇ ਤਾਂ ਬੱਚਾ ਹੀ ਆ, ਉਹ ਹਿਸਾਬ ਨਾਲ ਹਾਈਟ ਵੀ ਬੱਚੇ ਦੇ ਹਿਸਾਬ ਨਾਲ ਹੀ ਹੈ ਜੀ।
ਬੱਚਾ ਹੀ ਹੈ ਹਜੇ, ਹਾਈਟ ਵੀ ਸਹੀ ਹੈ ਜੀ।
ਤੇ ਜਦੋਂ ਹਜੇ ਕਰਮ ਵਾਲੀ ਨੇ ਹਾਈਟ ਕਰਨੀ ਆ, ਜਿੱਦੇ ਨੂੰ ਜਮਾ ਫੁੱਲ ਦੰਦੀ ਹੋਣੀ ਆ, ਫੁੱਲ ਵੱਡਾ ਕੱਦ ਕਾਠ ਹੋਊਗਾ ਜੀ।
ਹਾਂਜੀ। ਹਜੇ ਤਾਂ ਖੀਰੀਆਂ ਜੀ ਆਉਂਦੀ ਹੈ, ਬਾਕੀ ਚੱਕਦੀ ਆ ਦੋ ਹੁੰਦੇ।
ਹਜੇ ਚੱਕਦੀ ਹੈ ਜੀ, ਸਹੀ ਗੱਲ।
ਹਾਂ, ਸ਼ੁਰੂ ਹੀ ਕੀਤੇ।
ਤੋਰ ਕੇ ਦਿਖਾ ਦੇ। ਕਿੰਨਾ ਪਿਆ ਜੂ ਵੀਰੇ?
ਇਹ ਵੀਰੇ ਚੰਗੀ ਸੇਵਾ ਸੰਭਾਲ ਵਾਲੇ ਕੋਲ ਜਾ ਵੜੀ 20 ਕਿਲੋ ਦੁੱਧ ਪਿਆ ਦੂ ਵੈਸੇ, 20 ਕਿਲੋ ਬਾਹਲਾ ਨਹੀਂ ਕੋਈ ਏਡੀ ਨਸਲ ਵਾਲੀ ਨੂੰ।
ਬੌਲੀ ਕਿੰਨੀ ਤਿਆਰ ਆ ਜੀ ਹੁਣ?
ਬੌਲੀ ਹੋ ਗਈ ਵੀਰੇ, 13 ਲੀਟਰ ਤਿਆਰ ਹੋਣੇ ਥੱਲੇ।
ਠੀਕ ਆ, 13 ਲੀਟਰ ਬੌਲੀ ਕੋਈ ਵੀ ਵੀਰ ਜੋਕ ਕੇ ਲੈ ਜੇ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਚੰਗੀ ਆ ਪਰ ਆਉਂਦੇ ਹਜੇ ਬੱਚਾ ਹੀ ਆ, ਤੇ ਹਾਈਟ ਦਾ ਅੰਦਾਜ਼ਾ ਉਹ ਹਿਸਾਬ ਨਾਲ ਹੀ ਲਾਇਓ। ਰੰਗ ਪ੍ਰਿੰਟ ਪੂਰਾ ਚੰਗਾ ਜੀ, ਸੋਹਣਾ ਗੁਲਾਬੀ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਵੀਰੇ ਫ੍ਰੀ। ਬੱਚਾ ਵੀ ਮਗਰ ਟੌਪ ਦੀ ਵੱਛੀ ਮਿਲ ਜਾਣੀ ਹੈ ਜੀ।
ਆਪਦੀ ਨਸਲ ਨਸਲ ਬਹੁਤ ਚੰਗੀ ਹੈ ਬਈ ਗਾਂ ਦੀ, 20 ਕਿਲੋ ਦਾ ਕੋਈ ਬਾਹਲਾ ਨਹੀਂ ਦੁੱਧ, ਉਹਦਾ ਵੱਧ ਹੀ ਪਾ ਜੇ, ਪਰ ਇਹੋ ਜਿਹੀ ਬੱਛੀ ਨੂੰ ਤਾਂ ਬਈ 16 17 ਵੀ ਬਹੁਤ ਆ ਗਿਆ।
ਸਹੀ ਗੱਲ, ਠੀਕ ਆ। ਇਹਦੀ ਬਹੁਤ ਚੰਗੀ ਆ ਬੇਟੇ।
ਚੰਗੀ ਹੈ।
ਬਾਕੀ ਸਿਆਲਾਂ ਚ ਇਹ ਜੀਆਂ ਹੋਰ ਵੀ ਵੱਧ ਜਾਂਦੀਆਂ, ਹੁਣ ਥੋੜੀ ਜਿਹੀ ਰੁੱਤ ਗਰਮੀ ਦੀ ਆ।
ਚੁਆਈ ਚੂਈ ਦਾ ਬਈ ਜਿਵੇਂ ਭਾਵੇਂ ਦੋਨੇ ਪਾਸੇ ਬਹਿ ਕੇ ਚੋਲਾ, ਮਸ਼ੀਨ ਨਾਲ ਚੋਲਾ, ਹੱਥੀ ਚੋਲਾ, ਕੋਈ ਦਿੱਕਤ ਨਹੀਂ।
ਠੀਕ ਆ।
ਪਸਮਾ ਪਸਮੂ ਬਹੁਤ ਚੰਗਾ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀ ਡਿਮਾਂਡ ਕੋਈ 80 ਨਹੀਂ, 85 ਨਹੀਂ, 70 ਚੋਂ 1000 ਰੁਪਇਆ ਛੱਡ ਦਾਂਗੇ।
1000 ਰੁਪਏ ਛੱਡ ਦਾਂਗੇ, ਠੀਕ ਆ।
ਹਾਂਜੀ,
70,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਬਾਕੀ ਬੈੜ ਚੰਗੀ, ਦੋ ਨਗ ਮਿਲ ਜਾਣੇ ਆ।
ਚੰਗੀ ਹੈ ਬਈ, ਇੰਨੇ ਚ ਦਿੰਦਾ ਨਹੀਂ ਕੋਈ।
ਠੀਕ ਆ, ਜਾਇਜ਼ ਡਿਮਾਂਡ ਆ ਜੀ, 70,000 ਰੁਪਏ ਚ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।